ਟੀਮ ਨੇ ਸੀਸੀਟੀਵੀ ਫੁਟੇਜ ਔਰ ਟੈਕਨੀਕਲ ਡੇਟਾ ਫੋਲੋ ਕਰਦੇ ਹੋਏ ਦੋ ਸਸਪੈਕਟਸ ਰਾਉਂਡ ਅਪ ਕੀਤੇ। ਦੋਸ਼ੀ ਹੈ ਜੀ ਅਮਨ ਦੱਤ, ਉੱਥੇ Cable ਆਪਰੇਟਰ ਦਾ ਕੰਮ ਕਰਦੇ ਹੈ ਉਹੀ ਲੋਕੈਲਿਟੀ ਵਿੱਚ, ਤੇ ਵਿੱਕੀ ਜਿਹੜੇ ਹੈ ਉਹਨਾਂ ਦੇ ਸਹਾਇਕ ਹੈ, ਉਹਨਾਂ ਦੇ ਹੈਲਪਰ ਹੈ। ਏਰੀਆ ਵਿੱਚ ਰਹਿਣ ਵਾਲੇ ਸੀ, ਤਾਂ ਇਹਨਾਂ ਨੂੰ ਉੱਥੇ ਦੇ ਜਿਹੜੇ ਲੋਕ ਸੀ, ਜਿਹੜੇ ਘਰ ਸੀ, ਉਹਨਾਂ ਬਾਰੇ ਭੇਤ ਸੀ, ਜਿਹਦੇ ਕਰਕੇ ਇਹਨਾਂ ਨੇ ਇਹ ਵਾਰਦਾਤ ਕੀਤੀ ਹੈ। ਇਹ ਜੀ ਥਾਣੇ ਮੋਹਕਮਪੁਰੇ ਦੇ ਨਿਊ ਪਵਨ ਨਗਰ ਦੀ ਗੱਲ ਹੈ ਜੀ। ਇਹਦੇ ਵਿੱਚ ਮੁਦਈ ਜੋ ਦਵਿੰਦਰ ਕੁਮਾਰ ਔਰ ਉਹਨਾਂ ਦੀ ਵਾਈਫ ਸੁਨੀਤਾ ਰਾਣੀ ਕੁਝ ਦਿਨ ਲਈ ਚੌਵੀ ਤੋਂ ਲੈ ਕੇ ਉਨੱਤੀ ਅਪ੍ਰੈਲ ਤੱਕ ਆਪਣੇ ਨਿੱਜੀ ਕੰਮ ਲਈ ਬਾਹਰ ਗਏ ਹੋਏ ਸੀ ਜੀ। ਤੇ ਜਦ ਉਹਨਾਂ ਨੇ ਉਹ ਵਾਪਸ ਆਏ, ਉਹਨਾਂ ਨੇ ਦੇਖਿਆ ਕਿ ਉਹਨਾਂ ਦੀ ਘਰ ਦੀ ਅਲਮਾਰੀ ਵਿੱਚੋਂ ਸਮਾਨ ਕੱਢਿਆ ਹੋਇਆ ਸੀ, ਗਾਇਬ ਸੀ, ਜਿਹਦੇ ਵਿੱਚ ਕੈਸ਼ ਸੀ, ਸਾਢੇ ਤਿੰਨ ਲੱਖ ਰੁਪਏ ਕੈਸ਼ ਸੀ, ਸੋਨੇ ਦੇ ਔਰਨਾਮੈਂਟ ਸੀ, ਗਹਿਣੇ ਸੀ ਔਰ ਚਾਂਦੀ ਦੇ ਗਹਿਣੇ ਸੀ ਜੀ। ਤੇ ਇਹ ਅਸੀਂ ਉਹਨਾਂ ਦੀ ਸਟੇਟਮੈਂਟ ਲਿਖ ਕੇ ਪਰਚਾ ਦਰਜ ਕੀਤਾ ਹੈ, F I R number fifty three under section three thirty one ਔਰ ਤਿੰਨ ਸੌ ਪੰਜ ਬੀ ਐਨ ਐਸ ਦਰਜ ਕੀਤਾ ਸੀ ਜੀ। ਤੇ ਇਹਦੇ ਵਿੱਚ ਹੀ ਟੀਮ ਬਣਾਈ ਗਈ ਸੀ ਜਿਹੜੀ ਐਸ ਐਚ ਓ ਮੋਹਕਮਪੁਰੇ ਦੇ ਅੰਡਰ ਸੀ, ਸੁਪਰਵਿਜ਼ਨ ਸਾਡੇ ਏ ਸੀ ਪੀ ਈਸਟ ਸ਼ੀਤਲ ਦੀ ਸੀਗੀ। ਤੇ ਟੀਮ ਨੇ ਸੀਸੀਟੀਵੀ ਫੁਟੇਜ ਔਰ ਟੈਕਨੀਕਲ ਡੇਟਾ ਫੋਲੋ ਕਰਦੇ ਹੋਏ ਦੋ ਸਸਪੈਕਟਸ ਰਾਉਂਡ ਅਪ ਕੀਤੇ ਔਰ ਇਹੀ ਸਾਡੇ ਦੋਸ਼ੀ ਪਾਏ ਗਏ। ਇਹਨਾਂ ਦਾ ਨਾਮ ਹੈ ਅਮਨ ਦੱਤ ਸਨ of Lucky, Shiv avenue ਦੇ ਰਹਿਣ ਵਾਲੇ ਹੈ, ਤੇ ਵਿੱਕੀ ਸਨ of Gurdit Singh, ਜਿਹੜੇ ਨਿਊ ਪਵਨ ਨਗਰ ਦੇ ਰਹਿਣ ਵਾਲੇ ਹੈ। ਇਹਨਾਂ ਤੋਂ ਜੋ ਚੋਰੀ ਕੀਤਾ ਗਿਆ ਸਮਾਨ ਸੀ ਸਾਰਾ ਬਰਾਮਦ ਹੋ ਗਿਆ ਜੀ। ਤਿਹੱਤਰ ਗ੍ਰਾਮ ਸੋਨੇ ਦੇ ਗਹਿਣੇ, ਸਾਢੇ ਤਿੰਨ ਸੌ ਗ੍ਰਾਮ ਚਾਂਦੀ ਦੇ ਗਹਿਣੇ ਤੇ ਸਾਢੇ ਚਾਰ ਲੱਖ ਰੁਪਏ ਨਕਦ ਕੈਸ਼। ਹਾਲਾਂਕਿ ਮੁਦਈ ਨੇ ਸਾਢੇ ਤਿੰਨ ਲੱਖ ਲਿਖਾਇਆ ਸੀ, ਪਰ ਜਦ ਉਹਨਾਂ ਨੇ ਆਪਣੇ ਅਕਾਊਂਟ ਔਰ ਆਪਣੀ ਸਟੇਟਮੈਂਟ ਕਢਾਈ ਤਾਂ ਉਹ ਡੇਟਾ ਸਾਢੇ ਚਾਰ ਅਮਾਊਂਟ ਸਾਢੇ ਚਾਰ ਲੱਖ ਰੁਪਏ ਨਿਕਲਿਆ ਜੀ। ਤਾਂ ਇਹਦੇ ਵਿੱਚ ਇਹਨਾਂ ਦੀ ਅਰੈਸਟ ਪਾਈ ਗਈ। ਇਹਨੂੰ ਛੱਡ ਕੇ ਇੱਕ ਐਕਟਿਵਾ ਵੀ ਬਰਾਮਦ ਹੋਈ ਹੈ ਜਿਹੜੀ ਇਹਨਾਂ ਨੇ ਵਾਰਦਾਤ ਵਿੱਚ ਵਰਤੀ ਸੀ ਜੀ।
ਅੱਛਾ ਮੈਮ, ਇਹ ਕਰਦੇ ਕੀ ਨੇ ਜੀ ਦੋਨੋਂ ਅ, ਦੋਸ਼ੀ?
ਇਹ ਜਿਹੜੇ ਦੋਸ਼ੀ ਹੈ ਜੀ, ਅਮਨ ਦੱਤ ਉੱਥੇ Cable ਆਪਰੇਟਰ ਦਾ ਕੰਮ ਕਰਦੇ ਆ ਉਹੀ ਲੋਕੈਲਿਟੀ ਵਿੱਚ, ਤੇ ਵਿੱਕੀ ਜਿਹੜੇ ਹੈ ਉਹਨਾਂ ਦੇ ਸਹਾਇਕ ਹੈ, ਉਹਨਾਂ ਦੇ ਹੈਲਪਰ ਹੈ।
ਹੂੰ।
ਕਿਉਂਕਿ ਇਹ ਲੋਕਲ ਉੱਥੇ ਏਰੀਆ ਵਿੱਚ ਰਹਿਣ ਵਾਲੇ ਸੀ, ਤਾਂ ਇਹਨਾਂ ਨੂੰ ਉੱਥੇ ਦੇ ਜਿਹੜੇ ਲੋਕ ਸੀ, ਜਿਹੜੇ ਘਰ ਸੀ, ਉਹਨਾਂ ਬਾਰੇ ਭੇਤ ਸੀ, ਜਿਹਦੇ ਕਰਕੇ ਇਹਨਾਂ ਨੇ ਇਹ ਵਾਰਦਾਤ ਕੀਤੀ ਹੈ।
ਪਰ ਇਹ Cable ਆਪਰੇਟਰ ਤਾਂ ਕੇਬਲ ਠੀਕ ਕਰਨ ਗਏ ਸੀ, ਇਹਦੇ ਬਾਰੇ ਪਤਾ ਚੱਲਿਆ ਇਹਨਾਂ ਨੂੰ ਕੁਛ ਇਸ ਤਰ੍ਹਾਂ ਦਾ?
ਜੀ ਜੀ ਇਹ ਠੀਕ ਕਰਨ ਗਏ ਸੀ, ਉਸ ਤੋਂ ਬਾਅਦ ਇਹਨਾਂ ਨੂੰ ਪਤਾ ਚੱਲਿਆ, ਇਹਨਾਂ ਨੂੰ ਪਤਾ ਚੱਲ ਗਿਆ ਸੀ ਕਿ ਇਹ ਫੈਮਿਲੀ ਬਾਹਰ ਹੈ, ਜਿਹਦੇ ਕਰਕੇ ਇਹਨਾਂ ਨੇ ਫਿਰ ਇਹ ਵਾਰਦਾਤ ਕੀਤੀ। ਉਨੱਤੀ ਤਰੀਕ ਦੀ ਵਾਰਦਾਤ ਹੈ ਜੀ, ਵਿਦਇਨ ਵਨ ਡੇ ਸਾਡੀ ਟਰੇਸ ਵੀ ਹੋ ਗਈ ਸੀ।
ਮੈਮ, ਇਹ ਇਹਨਾਂ ਤੇ ਕੋਈ ਪੁਰਾਣਾ ਪਰਚਾ ਕੁਛ ਇੱਦਾਂ ਦਾ?
ਨਹੀਂ ਜੀ, ਨਾ, ਇਹਨਾਂ ਤੇ ਕੋਈ ਪੁਰਾਣਾ ਪਰਚਾ ਨਹੀਂ ਹੈ, ਪਰ ਅਸੀਂ ਫਿਰ ਵੀ ਇਹ ਤਫਤੀਸ਼ ਵਿੱਚ ਲਿਆਵਾਂਗੇ ਜੀ ਕੋਈ ਵੀ ਡੇਟਾ ਆਉਂਦਾ।
ਪਰ ਕੀ ਮਨਸ਼ਾ ਕੀ ਰਹੀ ਇਹਨਾਂ ਦੀ ਚੋਰੀ? ਕਿਉਂਕਿ ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ ਕਿ ਉਹਨਾਂ ਨੇ ਕੋਈ ਪਰਚਾ ਵੀ ਨਹੀਂ, Cable ਆਪਰੇਟਰ ਦਾ ਕੰਮ ਕਰਦੇ, ਕਮਾਈ ਵੀ ਚੰਗੀ ਹੋਏਗੀ ਇਹਨਾਂ ਨੂੰ।
ਇਹ ਜੀ ਮਨਸ਼ਾ ਨੀਅਤ ਖਰਾਬ ਹੋ ਗਈ ਹੋਣੀ ਹੈ, ਇਹਨਾਂ ਨੂੰ ਪਤਾ ਹੋਣਾ ਹੈ ਕਿ ਇੱਥੇ ਪੈਸੇ ਪਏ ਹੈ ਜਾਂ ਗਹਿਣੇ ਪਏ ਹੈ, ਕਿਉਂਕਿ ਇਹਨਾਂ ਨੂੰ ਲੋਕਾਂ ਦੇ ਘਰ ਇਹ ਕੰਮ ਕਰਦੇ ਸੀ, ਆਉਣਾ ਜਾਣਾ ਸੀ, ਤਾਂ ਇਹਨਾਂ ਨੂੰ ਪਤਾ ਚੱਲ ਗਿਆ ਹੋਣਾ, ਜਿਹਦੇ ਕਰਕੇ ਇਹਨਾਂ ਨੇ ਵਾਰਦਾਤ ਕੀਤੀ ਹੈ।
ਕੈਂਸਰ ਦੇ ਵੀ ਕੋਈ ਪੇਸ਼ੈਂਟ ਨਹੀਂ ਜੀ?
ਜਿਹਦੇ ਜਿਹੜੇ ਇਹਦੇ 'ਚ ਮੁਦਈ ਹੈ ਜੀ ਦਵਿੰਦਰ ਕੁਮਾਰ, ਉਹ ਇੱਕ ਐਕਸ ਸਰਵਿਸਮੈਨ ਹੈ ਤੇ ਉਹ ਕੈਂਸਰ ਦੇ ਮਰੀਜ਼ ਹੈ, ਆਪਣਾ ਇਲਾਜ ਕਰਾਉਣ ਹੀ ਗਏ ਹੋਏ ਸੀ ਜੀ ਇਹ।
ਕਿੰਨਾ ਕਾਮਯਾਬੀ ਸਮਝਦੇ ਹੋ ਜੀ ਇਹਦੇ ਨਾਲ?
ਸੌਰੀ?
ਕਿੰਨੀ ਕੁ ਕਾਮਯਾਬੀ ਸਮਝਦੇ ਹੋ, ਕਿਉਂਕਿ ਕਾਫੀ ਸਨਸਨੀਖੇਜ ਮਾਮਲਾ ਸੀ ਜੀ?
ਸਨਸਨੀਖੇਜ਼ ਮਾਮਲਾ ਸੀ ਜੀ ਔਰ ਸਾਨੂੰ ਫੁੱਲ ਰਿਕਵਰੀ ਹੋ ਗਈ ਹੈ। ਇਹ ਸਾਡੀ ਟੀਮ ਨੇ ਬਹੁਤ ਚੁਸਤੀ ਦਿਖਾਉਂਦੇ ਹੋਏ, ਸਾਡਾ ਸਾਰਾ ਆਹ ਟੈਕਨੀਕਲ ਡੇਟਾ ਔਰ ਸੀਸੀਟੀਵੀ ਡੇਟਾ ਫੋਲੋ ਕਰਦੇ ਹੋਏ ਇਹ ਸਾਰੀ ਰਿਕਵਰੀ ਕਰ ਲਈ ਹੈ, ਦੋਸ਼ੀਆਂ ਨੂੰ ਵੀ ਫੜ ਲਿਆ ਜੀ ਜਿਹੜੇ ਇਨਵੋਲਵ ਸੀ।
ਹੰਡਰਡ ਪਰਸੈਂਟ ਰਿਕਵਰੀ ਹੋਈ ਜੀ?
ਬਿਲਕੁਲ ਹੰਡਰਡ ਪਰਸੈਂਟ ਰਿਕਵਰੀ ਹੋਈ ਹੈ ਜੀ।
ਤਾਂ ਅਕਸਰ ਅਸੀਂ ਕਹਿੰਦੇ ਕਈ ਵਾਰ ਉਹ ਪੈਸੇ ਉਰਦ ਖੁਰਦ ਬੁਰਦ ਵੀ ਹੋ ਜਾਂਦੇ, ਪਰ ਇਹਦੇ ਵਿੱਚ ਕਾਫੀ ਅੱਛਾ ਕੰਮ ਕੀਤਾ ਗਿਆ ਜੀ।
ਬਿਲਕੁਲ ਜੀ, ਜਿਹੜੇ ਉਹਨਾਂ ਨੇ ਪੈਸੇ ਲਿਖਾਏ ਸੀ ਉਹਨਾਂ ਤੋਂ ਉਸ ਤੋਂ ਵੱਧ ਰਿਕਵਰੀ ਹੋਈ ਹੈ, ਜਿਸ ਤੋਂ ਬਾਅਦ ਮੁਦਈ ਨੂੰ ਪਤਾ ਚੱਲਿਆ ਸੀ ਕਿ ਉਹਨਾਂ ਕੋਲ ਵਾਕਈ ਜ਼ਿਆਦਾ ਪੈਸੇ ਸੀ ਜਿਹੜੇ ਚੋਰੀ ਹੋ ਗਏ ਸੀ ਜੀ।